ਫਿਲੌਰ ਦੇ ਨਜ਼ਦੀਕ ਪਿੰਡ ਗੜਾ ਦੀ ਰਹਿਣ ਵਾਲੀ ਅਮਨਦੀਪ ਕੌਰ ਪਤਨੀ ਗੋਲੂ, ਜਿਸ ਦਾ 12 ਸਾਲ ਪਹਿਲਾਂ ਵਿਆਹ ਹੋਇਆ ਸੀ, ਦੀ ਅਚਾਨਕ ਮੌਤ ਹੋਣ ਜਾਣ ਦੀ ਸੂਚਨਾ ਪਰਿਵਾਰ ਨੂੰ ਮਿਲਦੀ ਹੈ। ਇਸ ਸੰਬੰਧੀ ਮ੍ਰਿਤਕ ਦੇ ਭਰਾ ਰਮਨ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਵੇਰੇ ਮੇਰੇ ਪਿਤਾ ਨੂੰ ਮੇਰੀ ਭੈਣ ਦੀ ਸੱਸ ਦਾ ਫੋਨ ਆਇਆ ਕਿ ਅਮਨਦੀਪ ਨੂੰ ਹਾਰਟ ਅਟੈਕ ਹੋ ਗਿਆ ਹੈ। ਜਦੋਂ ਅਸੀਂ ਆ ਕੇ ਦੇਖਿਆ ਤਾਂ ਸਾਨੂੰ ਯਕੀਨ ਨਹੀਂ ਹੋਇਆ। ਉਸਨੇ ਅੱਗੇ ਦੱਸਿਆ ਕਿ ਮੇਰੀ ਘਰਵਾਲੀ ਅਤੇ ਹੋਰ ਔਰਤਾਂ ਨੇ ਲਾਸ਼ ਨੂੰ ਨਹਾਉਣ ਵੇਲੇ ਉਸਦੇ ਪੱਟ ਦੇ ਉੱਪਰ ਕੁਝ ਲਿਖਿਆ ਦੇਖਿਆ ਤਾਂ ਉਨ੍ਹਾਂ ਨੇ ਤੁਰੰਤ 112 ਤੇ ਕਾਲ ਕਰਕੇ ਪੁਲਿਸ ਨੂੰ ਸੂਚਨਾ ਦਿੱਤੀ। ਰਮਨ ਨੇ ਦੱਸਿਆ ਕਿ ਸਾਡੇ ਤੇ ਜ਼ੋਰ ਪਾ ਕੇ ਮੇਰੀ ਭੈਣ ਦਾ ਸਹੁਰਾ ਪਰਿਵਾਰ ਲਾਸ਼ ਦਾ ਸੰਸਕਾਰ ਕਰਨ ਲਈ ਸਿਵਿਆਂ ਵਿੱਚ ਲੈ ਗਏ, ਪਰ ਥੋੜ੍ਹੇ ਸਮੇਂ ਵਿੱਚ ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਸਮੇਤ ਪੁਲਿਸ ਪਾਰਟੀ ਪਿੰਡ ਗੜਾ ਦੇ ਸਿਵਿਆਂ ਵਿੱਚ ਪੁੱਜੇ ਅਤੇ ਲਾਸ਼ ਨੂੰ ਬਲਦੇ ਸਿਵੇ ਵਿੱਚੋਂ ਬਾਹਰ ਕਢਵਾ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਫਿਲੌਰ ਦੇ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਲਈ ਲੈ ਗਏ। ਉਧਰ ਐਸਐਚਓ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ 112 ਤੇ ਇਤਲਾਹ ਮਿਲੀ ਸੀ ਕਿ ਪਿੰਡ ਗੜਾ ਵਿਖੇ ਇੱਕ ਔਰਤ ਦਾ ਕਤਲ ਹੋਇਆ ਹੈ ਅਤੇ ਲਾਸ਼ ਦਾ ਸੰਸਕਾਰ ਕਰਨ ਲੱਗੇ ਹਨ। ਅਸੀਂ ਮੌਕੇ ਤੇ ਜਾ ਕੇ ਲਾਸ਼ ਨੂੰ ਸਿਵੇ 'ਚੋਂ ਬਾਹਰ ਕੱਢਿਆ ਅਤੇ ਪੋਸਟਮਾਰਟਮ ਲਈ ਫਿਲੌਰ ਦੇ ਸਿਵਲ ਹਸਪਤਾਲ ਭੇਜ ਦਿੱਤਾ। ਉਨ੍ਹਾਂ ਕਿਹਾ ਕਿ ਔਰਤ ਦੇ ਪੇਕੇ ਪਰਿਵਾਰ ਨੇ ਕਤਲ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਹੈ। ਮਾਮਲੇ ਦੀ ਜਾਂਚ ਜਾਰੀ ਹੈ ਅਤੇ ਲੜਕੀ ਦੇ ਪੇਕੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਦਿੱਤੀ ਜਾਵੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮੌਤ ਦੀ ਸੱਚਾਈ ਕੀ ਹੈ, ਜੋ ਕਿ ਜਾਂਚ ਦਾ ਵਿਸ਼ਾ ਹੈ। ਫਿਲੌਰ ਤੋਂ ਕਰਮਬੀਰ ਸਿੰਘ ਦੀ ਰਿਪੋਰਟ।
ਮੇਰਾ ਨਾਂ ਜੀ ਰਮਨ ਕੁਮਾਰ।
ਇਹ ਕਿਹੜੀ ਲੜਕੀ ਦੀ ਡੈਥ ਹੋਈ ਆ ਫਿਲੌਰ ਦੇ ਨਜ਼ਦੀਕ ਪਿੰਡ ਗੜਾ ਵਿਖੇ?
ਹਾਂਜੀ ਸਰ।
ਉਹ ਲੜਕੀ ਦੀ ਜਿਹੜੀ ਲਾਸ਼ ਆ, ਉਹ ਪੁਲਿਸ ਜਿਹੜੀ ਆ ਸਿਵਿਆਂ ਦੇ ਵਿੱਚੋਂ, ਜਿਹੜੀ ਚਿਖਾ ਦੇ ਵਿੱਚੋਂ ਕੱਢ ਕੇ ਲਿਆਈ ਹੈਗੀ ਆ।
ਹਾਂਜੀ।
ਕੀ ਸਾਰਾ ਮਾਮਲਾ ਹੈਗਾ, ਲੜਕੀ ਦੀ ਡੈਥ ਕਿੱਦਾਂ ਹੋਈ ਹੈ?
ਸਰ, ਸਾਨੂੰ ਸਵੇਰੇ 5:30 ਵਜੇ ਫੋਨ ਗਿਆ ਆ ਜੀ ਸਾਡੇ ਫਾਦਰ ਸਾਹਿਬ ਦਾ ਬਈ ਆਪਣੀ ਗੁੜੀਆ ਦੀ ਜੋ ਕਿ ਅਟੈਕ ਹੋ ਕੇ ਮੌਤ ਹੋ ਗਈ ਆ।
ਜੀ। ਜੀ। ਓਕੇ।
ਤੇ ਅਸੀਂ ਜਦੋਂ ਗਏ ਆ ਜੀ, ਸਾਨੂੰ ਡੌਟ ਤਾਂ ਪਹਿਲੇ ਹੀ ਸੀਗਾ ਥੋੜ੍ਹਾ ਜਿਹਾ ਵੀ ਅਟੈਕ ਇਸ ਹਿਸਾਬ ਨਾਲ ਕਿਹੜੇ ਹਿਸਾਬ ਨਾਲ ਆ ਗਿਆ ਜਿੱਦਾਂ ਵੀ ਆ।
ਜੀ।
ਤੇ ਉਸ ਤੋਂ ਬਾਅਦ ਅਸੀਂ ਜੋ ਵੀ ਕਫਨ ਵਗੈਰਾ, ਕੱਪੜੇ ਲੀੜਾ, ਅਸੀਂ ਸਾਰਾ ਕੁਝ ਲੈ ਕੇ ਗਏ ਆ।
ਜੀ।
ਜੋ ਇਸ ਟਾਈਮ ਅਸੀਂ ਨਹਾਉਣ ਲੱਗੇ ਆ, ਸਾਡੇ ਘਰ ਦੇ ਮੇਰੇ ਵਾਈਫ, ਮੇਰੇ ਭਰਜਾਈ ਨਹਾਉਣ ਲੱਗੇ ਆ।
ਜੀ। ਜੀ।
ਤੇ ਉਹਨਾਂ ਨੇ ਨਹਾਉਂਦਿਆਂ ਸਮੇਂ ਦੇਖਿਆ ਕਿ ਉਹਦੇ ਪੱਟ ਦੇ ਉੱਪਰ ਲਿਖਤੀ ਰੂਪ ਲਿਖਿਆ ਹੋਇਆ ਸੀ ਕਿ ਇਹਨਾਂ ਨੇ ਮੈਨੂੰ ਮਾਰਿਆ ਹੈ, ਪ੍ਰਵੀਨ ਜਿਹੜੀ ਉਹਨਾਂ ਦੀ।
ਅੱਛਾ। ਕਿਸ ਚੀਜ਼ ਨਾਲ ਲਿਖਿਆ ਸੀ ਭਾਜੀ ਉਹ?
ਪੈਨ ਦੇ ਨਾਲ, ਕਾਲੇ ਪੈਨ ਦੇ ਨਾਲ।
ਓਕੇ, ਕਾਲੇ ਪੈਨ ਨਾਲ।
ਹਾਂਜੀ, ਉਸ ਤੋਂ ਸਾਨੂੰ ਥੋੜ੍ਹੀ ਸ਼ੱਕ ਹੋ ਗਿਆ।
ਕੀ ਇਹਨਾਂ ਦਾ ਕੋਈ ਪਹਿਲਾਂ ਲੜਾਈ ਝਗੜਾ ਰਹਿੰਦਾ ਸੀ ਸਰ ਉਹਨਾਂ?
ਨਹੀਂ, ਰਹਿੰਦਾ ਤਾਂ ਨਹੀਂ ਸੀ, ਹੋ ਵੀ ਸਕਦਾ ਜੀ, ਕਿਉਂਕਿ ਸਾਨੂੰ ਸ਼ੋਅ ਨਹੀਂ ਸੀ ਕਦੇ ਹੋਣ ਦਿੰਦੇ।
ਓਕੇ, ਕਿੰਨਾ ਚਿਰ ਪਹਿਲਾਂ ਵਿਆਹੀ ਸੀ ਲੜਕੀ ਤੁਹਾਡੀ?
12 ਸਾਲ ਹੋ ਗਏ ਜੀ।
ਬੱਚਾ ਕੋਈ?
ਤਿੰਨ ਆ ਜੀ। ਇੱਕ ਮੁੰਡਾ ਉਹ ਦੁਬਈ 'ਚ ਆ ਜੀ।
ਤੇ ਹਸਬੰਡ ਉਹਦਾ ਕਿੱਥੇ ਹੈ? ਉਹਨੂੰ ਲੱਗ ਗਿਆ ਪਤਾ?
ਉਹਨੂੰ ਪਤਾ ਲੱਗਾ ਆ ਜੀ, ਹਾਂਜੀ।
ਓਕੇ।
ਦੱਸਿਆ ਹੀ ਹੋਊਗਾ ਉਹਨਾਂ ਨੇ।
ਕੀ ਸੀ ਨਾਮ, ਕੀ ਸੀ ਲੜਕੀ ਦਾ?
ਉਹਦਾ ਨਾਂ ਜੀ ਅਮਨ।
ਅਮਨਦੀਪ।
ਹਾਂਜੀ, ਅਮਨ ਜੀ।
ਠੀਕ ਆ, ਤੇ ਉਹਦੇ ਹਸਬੰਡ ਦਾ ਕੀ ਨਾਮ ਹੈ?
ਗੋਲੂ ਆ ਜੀ।
ਠੀਕ ਆ।
ਗੜਾ।
ਕੀ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਐਂ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਇਹ ਦੋਸ਼ੀ ਆ ਇਹਨਾਂ ਨੂੰ, ਇਹਨਾਂ ਦੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਜੀ।
ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ।
ਠੀਕ ਆ, ਤੇ ਪੁਲਿਸ ਨੂੰ ਕਿੱਦਾਂ ਪਤਾ ਲੱਗਾ ਵੀ ਇਹ?
ਸਰ ਜੀ, ਮੇਰੀ ਵਾਈਫ ਨੇ ਫੋਨ ਕੀਤਾ ਜੀ ਇਹਨਾਂ ਨੂੰ ਵੀ ਸਾਨੂੰ ਥੋੜ੍ਹਾ ਜਿਹਾ ਸ਼ੱਕ ਪੈ ਰਿਹਾ ਆ ਵੀ ਇਹਨਾਂ ਨੇ ਮਰਡਰ ਕੀਤਾ ਆ।
ਓਕੇ। ਓਕੇ।
ਤੇ ਉਸ ਤੋਂ ਬਾਅਦ ਪੁਲਿਸ ਆਈ ਆ, ਉਹਨਾਂ ਨੇ ਇਨਕੁਆਇਰੀ ਆਪਣੀ ਜੋ ਵੀ ਕਰਨੀ ਕੀਤੀ, ਸਾਨੂੰ ਪੁੱਛਿਆ ਵੀ ਦੱਸੋ ਹੁਣ ਤੁਸੀਂ ਸੰਸਕਾਰ ਕਰਨਾ ਚਾਹੁੰਦੇ ਆ ਕਿ ਜਾਂ ਅਸੀਂ ਪੋਸਟਮਾਰਟਮ ਲਈ ਹਸਪੀਟਲ ਲੈ ਜਾਈਏ।
ਜੀ।
ਤੇ ਅਸੀਂ ਪਹਿਲਾਂ ਕਹਤਾ ਨਹੀਂ ਚਲੋ ਕੋਈ ਗੱਲ ਨੀ, ਤੁਸੀਂ ਸੰਸਕਾਰ ਕਰ ਲਈਏ। ਫਿਰ ਸਾਡੇ ਗੁੜੀਆ ਆ ਜਿਹੜੀ ਅਮਨ ਦੀ ਭੈਣ ਆ, ਫਿਰ ਉਹਨਾਂ ਨੇ ਆਏ ਨਹੀਂ ਸੀਗੇ ਹਜੇ, ਉਹਨਾਂ ਨੂੰ ਫੋਨ ਫਾਨ ਜਦੋਂ ਲੇਟ ਹੋਇਆ ਸਾਡੇ ਤੋਂ।
ਜੀ। ਜੀ।
ਫਿਰ ਜਦੋਂ ਚਿਖਾ ਦੇ ਵਿੱਚ ਚਿਣੀ ਹੋਈ ਸੀਗੀ, ਲੱਕੜੀਆਂ ਪੂਰੀਆਂ ਪ੍ਰੋਪਰ ਸੀਗੀਆਂ ਦਿੱਤੀਆਂ ਹੋਈਆਂ, ਸਿਰਫ ਅਗਨੀ ਭੇਟ ਕਰਨ ਵਾਲੀ ਰਹਿ ਗਈ ਸੀਗੀ। ਤੇ ਉਸ ਤੋਂ ਬਾਅਦ ਉਹਦੀ ਸਿਸਟਰ ਨੇ ਆ ਕੇ ਜਦੋਂ ਦੇਖਿਆ, ਉਹਦਾ ਕੱਪੜਾ ਲਾਇਆ ਤੇ ਇੱਥੇ ਗਲੇ ਦੇ ਨਿਸ਼ਾਨ ਸੀਗਾ ਉਹਦਾ, ਰੱਸੀ
ਓਕੇ।
ਉਹ ਦੇਖਣ ਦਿੱਤਾ ਹੀ ਨਹੀਂ ਕਿਸੇ ਨੂੰ ਜੀ ਉਹਨਾਂ ਨੇ।
ਦਾ ਕੁਛ ਵੀ ਆ, ਉਹ ਦੇਖਣ ਨਹੀਂ ਦਿੱਤਾ ਜਾਣਾ।
ਤੁਹਾਡਾ ਕਹਿਣ ਦਾ ਮਤਲਬ ਕੀ ਫਾਹਾ ਦੇ ਕੇ ਮਾਰਿਆ ਗਿਆ ਉਹਨੂੰ?
ਫਾਹਾ ਦੇ ਕੇ ਮਾਰਿਆ ਗਿਆ ਜੀ। ਹਾਂਜੀ,
ਆਹ ਦੇ ਕੇ ਮਾਰਿਆ, ਸਿਰ 'ਚ ਇੱਥੇ ਸੱਟ ਲੱਗੀ ਸੀ, ਇੱਥੇ ਖਿੱਚ ਕੇ ਕੁਛ ਮਾਰਿਆ ਹੁੰਦਾ।
ਇਹ ਸੱਟ ਲੱਗੀ
ਠੀਕ ਆ।
ਹਾਂਜੀ,
ਜਿਹੜਾ ਪੱਟ ਤੇ ਲਿਖਿਆ ਉਹਦੀ ਕੋਈ ਫੋਟੋ ਖਿੱਚੀ ਸੀ ਕਿਸੇ ਨੇ?
ਸਰ।
ਫੋਟੋ ਖਿੱਚਣ ਦਿੱਤੀ ਨਹੀਂ ਜੀ, ਪਿੰਡ ਵਾਲਿਆਂ ਨੇ ਫਟਾਫਟ ਖਿੱਚ ਕੇ ਪਰੇ ਨੂੰ ਲੈ ਗਏ ਸਾਨੂੰ।
ਫੋਟੋ ਨਹੀਂ, ਫੋਨ ਉਸ ਟਾਈਮ ਨਾਲ ਆਉਂਦੇ ਸੀ, ਫੋਟੋ ਪਹਿਲਾਂ ਹੀ ਪਹਿਲੇ ਲੈ ਗਏ ਸੀਗੇ ਜੀ।
ਤੇ ਰੌਲਾ ਪਾਇਆ ਸੀ ਮੌਕੇ ਤੇ ਜਦੋਂ
ਪਾਇਆ ਜੀ ਰੌਲਾ।
ਉਹ ਇਹਨਾਂ ਦੀ ਵਾਈਫ ਨੇ ਬਹੁਤ ਰੌਲਾ ਪਾਇਆ।
ਕੀ ਲਿਖਿਆ ਸੀ? ਸਾਫ਼ ਸ਼ਬਦਾਂ 'ਚ ਦੱਸੋ ਕੀ ਲਿਖਿਆ।
ਉਹ ਤਾਂ ਉਹਨਾਂ ਨੇ ਲਿਖਿਆ ਸੀਗਾ ਵੀ ਇਹ ਜਿਹੜੀ ਮੇਰੀ ਨਨਾਣ ਆ ਵਾ, ਉਹਨਾਂ ਨੇ ਮੈਨੂੰ ਮਾਰਿਆ ਵਾ।
ਤੇ ਪੁਲਿਸ ਨੇ ਮੌਕੇ ਤੋਂ ਕੋਈ ਕਾਬੂ ਕੀਤਾ ਬੰਦਾ ਕੋਈ?
ਹਾਂ ਇਹ।
ਹਾਂਜੀ, ਗਏ ਆ ਜੀ, ਉਹਨਾਂ ਨੇ ਹੁਣ ਗੱਲਬਾਤ ਹੋ ਗਈ, ਸਾਰਾ ਕੁਝ ਮੰਨ ਗਏ ਉਹ ਵੀ ਹਾਂਜੀ ਹਾਂਜੀ, ਵੀ ਅਸੀਂ ਕੀਤਾ ਸਾਰਾ ਕੁਝ।
ਅੱਛਾ, ਮੰਨ ਗਏ ਹੋ?
ਤੇ ਜੋੜੀ ਉਹਨਾਂ ਦਾ ਫਾਹਾ ਦਿੱਤੀ ਸੀ ਚੁੰਨੀ, ਉਹ ਨਾਲ ਦੇ ਬਗਲ ਦੇ ਵਿੱਚ ਸਿੱਟੀ, ਉਹ ਵੀ ਉਹਨਾਂ ਨੇ ਬਰਾਮਦ ਕਰ ਲਈ। ਤੇ ਜਿਹੜੀ ਦਾਤੀ ਸੀ ਜਿਹਨਾਂ ਵੱਢਿਆ ਉੱਤੋਂ ਫਾਹੇ ਤੋਂ ਲਾਹੀ ਸੀਗੀ, ਉਹ ਵੀ ਉਹਨਾਂ ਦੇ ਕੋਲੇ ਹੈ ਜੀ।
ਇਹ ਲੜਕੀ 12-14 ਸਾਲ ਤੋਂ ਸਾਡੇ ਪਿੰਡ ਵਿਆਹੀ ਹੋਈ ਆ ਔਰ ਇਹ ਲੜਕੀ ਦਾ ਜੋ ਕੋਈ ਵੀ ਅੱਜ ਤੱਕ ਲੜਾਈ ਫਸਾਦ ਘਰ ਦੇ ਵਿੱਚ ਨਹੀਂ ਸੀ ਔਰ ਨਾ ਹੀ ਕਦੀ ਪੰਚਾਇਤ ਹੋਈ ਇਹਨਾਂ ਦੇ ਘਰ ਦੇ ਵਿੱਚ ਇਹ ਲੜਕੀ ਮਾਮਲੇ ਦੇ ਵਿੱਚ ਵੀ ਜਾਂ ਕੋਈ ਲੜਾਈ ਫਸਾਦ ਰਹਿੰਦਾ ਹੋਵੇ, ਸਾਡੇ ਧਿਆਨ 'ਚ ਹੋਵੇ, ਇਹੋ ਜਿਹੀ ਕੋਈ ਗੱਲ ਨਹੀਂ।
ਜੀ। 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 ਜੀ।
ਔਰ ਇਹ ਲੜਕੀ ਦੇ ਤਿੰਨ ਬੱਚੇ ਆ, ਦੋ ਲੜਕੀਆਂ ਇੱਕ ਲੜਕਾ, ਤੇ ਇਹਦਾ ਪਤੀ ਜਿਹੜਾ ਦੁਬਈ ਦੇ ਵਿੱਚ ਬਾਹਰ ਵਿਦੇਸ਼ ਦੇ ਵਿੱਚ ਆ। ਤੇ ਅੱਜ ਸਵੇਰੇ ਪਤਾ ਲੱਗਾ ਕਿ ਇਹ ਲੜਕੀ ਦੀ ਜਿਹੜੀ ਆ ਮੌਤ ਹੋ ਗਈ ਆ। ਜਿਵੇਂ ਲੋਕ ਜਾਂਦੇ ਉਵੇਂ ਅਸੀਂ ਵੀ ਗਏ ਅਫਸੋਸ ਤੇ, ਤੇ ਸਾਨੂੰ ਇਵੇਂ ਦੱਸਿਆ ਕਿ ਲੜਕੀ ਨੂੰ ਅਟੈਕ ਹੋ ਗਿਆ। ਅਸੀਂ ਅਫਸੋਸ ਕਰਕੇ ਵਾਪਸ ਆ ਗਏ। ਇਸ ਤੋਂ ਨਾਂ ਦਾ ਹੈ ਅਮਨਦੀਪ ਕੌਰ ਹੈ ਸ਼ਾਇਦ।
ਠੀਕ ਹੈ, ਕੀ ਮਰਨੇ ਵਾਲੇ ਦਾ ਨਾਂ ਕੀ ਹੈ ਸਰ?
ਅੱਜ ਸਾਨੂੰ 112 ਹੈਲਪਲਾਈਨ ਤੋਂ ਇੱਕ ਕਾਲ ਰਿਸੀਵ ਹੋਈ ਸੀ, ਜਿਸ ਵਿੱਚ ਦੱਸਿਆ ਗਿਆ ਕਿ ਗੜਾ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਵਿਆਹੁਤਾ ਲੇਡੀ ਦੀ ਡੈਥ ਹੋਈ ਹੈ, ਜਿਸ ਦਾ ਸੰਸਕਾਰ ਕੀਤਾ ਜਾ ਰਿਹਾ, ਜਿਸ ਨੂੰ ਰੋਕਿਆ ਜਾਵੇ। ਜਿਸ ਤੇ ਅਸੀਂ ਮੌਕਾ ਤੇ ਪਹੁੰਚੇ ਹਾਂ। ਜੋ ਲੜਕੀ ਦੇ ਪਰਿਵਾਰ ਮੈਂਬਰ ਸੀ, ਉਹਨਾਂ ਨੇ ਲੜਕੀ ਦੀ ਜੋ ਡੈਥ ਹੈ ਡਾਊਟਫੁਲ ਹੋਣ ਬਾਰੇ ਦੱਸਿਆ। ਜੋ ਲੜਕੇ ਦੇ ਪਰਿਵਾਰ ਵਾਲੇ ਸੀ, ਉਹਨਾਂ ਨੇ ਦੱਸਿਆ ਕਿ ਇਸ ਲੇਡੀ ਦੀ ਡੈਥ ਹਾਰਟ ਅਟੈਕ ਨਾਲ ਹੋਈ ਹੈ।
ਜੀ।
ਜੋ ਉਹਨਾਂ ਦੇ ਕਹਿਣ ਮੁਤਾਬਕ ਅਸੀਂ ਡੈੱਡ ਬੋਡੀ ਨੂੰ ਚਿਤਾ ਚਿਣੀ ਹੋਈ ਦੇ ਵਿੱਚੋਂ ਲੈ ਕੇ ਆਏ ਹਾਂ, ਜਿਸ ਦਾ ਮੋਰਚਰੀ ਵਿੱਚ ਫਿਲੌਰ ਸਿਵਲ ਹਸਪਤਾਲ 'ਚ ਡੈੱਡ ਬੋਡੀ ਰੱਖੀ ਗਈ ਹੈ।
ਜੀ। ਜੀ।
ਜੋ ਇਸ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ, ਉਹਨਾਂ ਦੀ ਅਸੀਂ ਸਟੇਟਮੈਂਟ ਰਿਕਾਰਡ ਕਰਕੇ।
ਸਰ, ਕੀ ਨਾਮ ਕੀ ਹੈ ਲੇਡੀ ਦਾ ਸਰ, ਜਿਹੜੀ ਡੈਥ ਹੋਈ ਸਰ ਇਹਦਾ?
ਲੇਡੀ ਦਾ ਨਾਮ ਅਮਨਦੀਪ ਕੌਰ ਹੈ, ਵਾਈਫ ਆਫ ਗੋਲਾ।
ਓਕੇ।
ਹਾਂਜੀ।
ਕਿੰਨਾ ਕੁ ਚਿਰ ਸਰ ਮੈਰਿਜ ਨੂੰ ਹੋਇਆ ਸੀ ਲੜਕੀ ਨੂੰ?
ਅਜੇ ਅਸੀਂ ਕਿਸੇ ਦੀ ਸਟੇਟਮੈਂਟ ਨਹੀਂ ਰਿਕਾਰਡ ਹੋਈ, ਉਹ ਸਾਰੇ ਅੱਗੇ ਪਤਾ ਲੱਗੇਗਾ।